ਵੇਚਦੇ ਆ, ਮੈਂ ਤੁਹਾਨੂੰ ਫੜਾਵਾਂ।
ਚੱਲ ਭੈਣਾ ਤੂੰ ਬੋਲ, ਭੈਣ ਬੋਲ, ਬੋਲ ਹੁਣ।
ਗੱਲਾਂ ਕਰਦੇ ਨਾ।
ਬੋਲ।
ਮੈਂ ਤਾਂ ਪਹਿਲਾਂ ਮੈਨੂੰ ਦੱਸਣ ਕਿੰਨੇ ਨਾਂ ਲਿਆ, ਨਾਂ ਲੈ ਕੇ ਦੱਸਣ ਮੈਨੂੰ ਕਿੰਨੇ ਨਾਂ ਲਿਆ।
ਇਹਦਾ ਮੁੰਡੇ ਦਾ ਕਿੰਨੇ ਨਾਂ ਲਿਆ? ਕੀ ਨਾਂ ਮੁੰਡੇ ਦਾ?
ਕੀ?
ਭੈਣਾ, ਮੁੰਡੇ ਤੇਰੇ ਦਾ ਨਾਂ ਕੀ ਆ?
ਰਵੀ ਲਿਆ ਨਾ।
ਰਵੀ ਦੱਸ ਹੋਇਆ ਹੋਵੇ।
ਇਹਨੇ ਲਿਆ।
ਛਾਲਾ ਵੇਚਦਾ, ਜਗ੍ਹਾ ਵੇਚਦਾ, ਸੱਤਾ ਵੇਚਦਾ ਤੇ ਮਾਂ ਮੇਰਾ ਨਾਂ।
ਚਲੋ।
ਬਿਲਕੁਲ ਭੈਣ, ਦੱਸੋ, ਬੋਲੋ ਬੋਲੋ।
ਚਲੋ ਮੇਰੇ ਨਾਲ ਅੱਛਾ।
ਆਪਣਾ ਕੰਮ ਆਓ।
ਸਾਰੇ ਮੋਟ ਮਰਾਓ ਇੱਕ ਘਰੇ ਮੈਂ ਘਰ ਘਰ ਦਾ
ਪਰਦੇ ਰੱਖਦੀ, ਹੁਣ ਬੋਲੋ ਇੱਧਰ।
ਆਓ ਯਾਰ, ਪਿਛਾਂ ਕੇ ਖੇਡਾ।
ਤਮਾਸ਼ਾ ਇੱਥੇ ਮੜੀਆਂ ਚ ਗੰਦ ਪਿਆ। ਸਵੇਰ ਤੋਂ ਮੈਂ ਹੈਪੀ ਮੁੰਡੇ ਨੂੰ ਨਿਕਲ ਨਹੀਂ ਦਿੱਤਾ ਕਰਾਂ। ਇੱਥੇ ਸੌ ਜਣਾ ਵੇਚਣ ਦਾ, ਸੌ ਜਾਣਾ। ਮੈਂ ਹੈਪੀ ਦਾ ਸਮਾਂ ਕੇ ਕਹਿੰਦੀ ਮੈਂ ਪਿਓ ਦੀ ਮੈਂ ਨਾ ਘਰ ਘਰ ਫੜਾਏ। ਆ ਜਿਹੜੀਆਂ ਗੱਲਾਂ ਕਰਦੀਆਂ ਇੱਥੇ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ ਖੁਦ।
ਬੋਲੋ ਬੋਲੋ ਭੈਣਾ, ਬੋਲੋ।
ਖੁਦ ਵੇਚਦੇ ਆ।
ਮੁੱਕਾ ਇਹ ਕੰਮ ਹੁਣ ਲੱਗੀ ਦੱਸਣ ਕਿਹੜੇ
ਮੈਂ ਦੱਸਾਂ।
ਦੱਸ ਭੈਣਾ, ਬੋਲਣਾ।
ਭਾਂਦੇ ਮੇਰੇ ਮੁੰਡਾ ਤਾਂ ਟੀਕਾ ਲਾ ਲਾ ਡਿੱਗਾ ਰਹਿੰਦਾ, ਮੈਂ ਤਾਂ ਰੋਣੀ ਆ ਮੇਰਾ ਪੁੱਤ ਪੁੱਤ ਦੀ ਬਣਾ ਮੇਰੇ ਵੀਰ ਦਾ ਪੁੱਤ ਪੁੱਤ ਦੇ ਨਾ ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਮਰਨ ਸਾਰੀ ਗਲੀ ਨੂੰ ਪਤਾ ਮੁੱਕਾ ਚੱਕ ਲੈ ਇਹ ਤਾਂ ਗੰਦ ਪਾ ਗਿਆ ਗਲੀ ਚ ਗੰਦ।
ਓਏ ਉਹਨੂੰ ਜਾ ਲੱਗੇ ਜਾ। ਗੋਪੀ, ਉਹ ਨਾ ਭੱਜੇ ਹੀ। ਭੈਣਾ, ਨਾਂ ਦੱਸ ਕੀ ਦਾ?
ਜਗ੍ਹਾ ਨਾ ਆ ਕਾ ਜਾ ਕਰ ਮੇਰੇ
ਕਾ ਘਰ ਇੱਧਰ ਵੀਡੀਓ ਬਣਾਓ।
ਬੋਲੋ, ਆ ਘਰ ਕਿਹੜਾ ਵਾ?
ਭੈਣਾ, ਨਾਂ ਲੈ।
ਕਹਿੰਦਾ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾ।
ਲਓ ਨਾ, ਜਿਹੜਾ ਵੇਚਦਾ ਕੌਣ ਵੇਚਦਾ?
ਇਹਨਾਂ ਕਿੱਥੋਂ ਮੇਰਾ ਮੁੰਡਾ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇਦਾਂ ਕੰਮ ਹੋਣਾ।
ਬੇਟਾ ਕਿਤਰਾ ਕੌਣ ਇਹ ਕਾ ਜਾ ਕਰ ਇੱਧਰ ਇਹਨਾਂ ਦੀ ਦੋਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ।
ਵੀਡੀਓ ਬਣਾ ਦੇ।
ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਮੈਂ ਨਾ ਮੈਂ ਗਲੀ ਗਵਾਂਢ ਮੇਰੀ ਗਾ ਕੇ ਗਵਾਹ ਵਾ, ਮਰ ਮਰ ਮੁੰਡਾ ਮੈਂ ਬਚਾਇਆ।
ਨਾਲ ਹੀ ਲੈਂਦੇ ਨਾ, ਤੁਹਾਨੂੰ ਪਤਾ ਹੀ ਆ।
ਮੈਂ ਖੜ ਕੇ ਉਹ ਥੱਬਾ ਮੈਂ ਦਾ ਹੈਪੀ ਮੈਂ ਬਣਾਇਆ ਵਾ, ਲਾਇਆ ਮੁੰਡੇ।
ਉਹ ਮੁੰਡਾ ਕਿੱਥੇ ਚਲ ਗਿਆ?
ਮੇਰਾ ਘਰ ਥੱਲੇ ਲਾ ਕੇ ਅੱਜ ਪਰ ਹਫਤਾ ਸੌਂਦੀ ਆ। ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, ਚਾਲੀ ਹਜ਼ਾਰ ਰੁਪਇਆ ਮੈਨੂੰ ਪਵਾਇਆ, ਚਾਲੀ ਹਜ਼ਾਰ। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ।
ਮੇਰੀ
ਮੈਨੂੰ ਜਾਣ ਕੇ ਕਿਤਾ ਭਾਜੀ ਮੈਂ ਬੋਲੀ।
ਨਹੀਂ, ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ ਤੇ ਮਾਰਨਾ ਝੂਠ ਜਿਵੇਂ ਝੂਠ ਨਹੀਂ ਮਾਰਨਾ।
ਆਵੇ ਛਾਲਾ ਝੂਠ ਨਹੀਂ ਮਾਰਨਾ, ਮੇਰਾ ਕਿਲੇ ਵਾਲੇ ਮੂੰਹ ਆ।
ਇਹਨਾਂ ਨਾ ਕਰੋ ਨਜਾਇਜ਼ ਨਹੀਂ ਕਿਸੇ ਨਾਲ ਚਾਹੀਦੀ, ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ ਜਿਹੜਾ ਜਾਇਜ਼ ਹੈਗਾ ਦੱਸੋ। ਠੀਕ ਹੈ।
ਕਿਲੇ ਮੇਰਾ ਮੂੰਹ।
ਵੇਚਣ ਵਾਲੇ ਦਾ ਨਾਂ ਲੈਣਾ।
ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰ।
ਠੀਕ ਹੈ ਜੀ, ਬੋਲੋ ਫਿਰ ਹੁਣ ਨਾਂ ਲੈ ਕੇ ਬੋਲੋ।
ਉਹਦਾ ਵੱਧ ਕੀ ਆ?
ਵੇਚਣ ਵਾਲੇ ਦਾ ਨਾਂ ਲੈਣਾ।
ਮੁੰਡੇ ਨੂੰ ਜਿਹੜਾ ਜਿਹੜਾ ਨਜਾਇਜ਼ ਲੜਾਊਗਾ ਨਾ, ਮੈਂ ਠੋਕਰ ਛਾਲਾ ਜਗ੍ਹਾ ਨਾ ਇੱਥੇ ਬੜੇ ਗਲੀ ਚ ਵੇਖਦੇ ਗੰਦ ਮੁੱਕਣਾ ਚਾਹੀਦਾ।
ਤੁਸੀਂ ਨਾਂ ਲਾਓ, ਸੱਚਾਈ ਜਿਹੜੀ ਹੈਗੀ ਆ, ਸੱਚਾਈ ਦੱਸ ਕੇ ਨਾਂ।
ਨਜਾਇਜ਼ ਮੇਰੇ ਮੁੰਡੇ ਦਾ ਨਾਂ ਲੈ ਲੈ ਕੇ ਵੇਖਦੇ, ਉਲਟਾ ਮੇਰੇ ਮੁੰਡੇ ਨੂੰ ਪਸੰਦ ਆ। ਇਹ ਕਿਹੜਾ ਸੱਤਾ ਟੀਮਾ ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜੱਕ ਮੈਂ ਉੱਧਰ ਵੀ ਆਖਿਆ।
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤਾਂ ਰੋਕ ਆ ਜਾਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ।
ਕਿਉਂ ਇੰਨੇ ਦਿਨ ਹੋ ਗਏ ਆ, ਇੱਥੋਂ ਰੌਲਾ, ਲੜਾਈ ਵੀ ਇਸੇ ਗਲੀ 'ਚ ਹੁੰਦੀ ਆ, ਰੋਜ਼ ਲੜਾਈ ਇਸੇ ਗਲੀ 'ਚ ਹੁੰਦੀ ਆ।
ਇੰਨੇ ਪਰੇ ਜਦ ਭਾਜੀ ਸੌਂਦੀ ਆ, ਤਰਲਾ ਲੈ ਕੇ ਮਰ ਗਈ ਨਾ ਮੈਂਬਰ ਸਰਪੰਚ ਕੋਈ ਨਹੀਂ ਮੇਰੇ ਅੱਖ ਲੱਗਾ। ਨਜਾਇਜ਼ ਮੇਰੇ ਆ ਭਾਜੀ।
ਕਿਹੜੇ ਮੈਂਬਰ ਸਰਪੰਚ ਨੂੰ ਆਖਿਆ?
ਨਹੀਂ, ਉਹ ਹੁੰਦੀ ਰਹੀ ਆ।
ਤੇਰਾ ਮੁੰਡਾ ਇਹ ਕੰਮ ਜਿਹੜਾ ਦਾਖਲ ਕਰਾ ਸੀ, ਖਰਚਾ ਕਰਾਂਗੇ।
ਖਰਚਾ ਵੀ
ਜੇ ਤੈਨੂੰ ਇਹਨੇ ਤੂੰ ਸਾਰੇ ਸਾਡਾ ਪਿਆ ਸਾਰੇ ਘਰ ਦਵਾਈ ਲਵਾਉਣੇ ਆ।
ਜਿਹੜੇ ਹਸਪਤਾਲ ਮੈਂ ਦਾਖਲ ਕਰਾ ਛੱਡਿਆ, ਦਾਖਲ ਕਰਾਇਆ, ਉਹ ਹਸਪਤਾਲ ਦੇ ਡਾਕਟਰ ਨੂੰ ਮੇਰੇ ਨਾਲ ਤੋਂ।
ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਆ ਤਾਂ ਹੁਣ ਦਵਾਈ
ਭੈਣਾ, ਜੇ ਜਿਹੜਾ
ਹੁਣ ਤੇ ਫ੍ਰੀ ਇਲਾਜ ਹੁੰਦਿਆ।
ਚਾਹੀਦਾ ਵਾ।
ਮੈਂ ਤਾਂ ਕਦੀ ਕਦੀ ਲੋਕਾਂ ਦੀਆਂ ਭਾਜੀ ਮਾਵਾਂ ਮਗਰ ਜਾ ਕੇ ਨੀ ਵੇਖਦੀਆਂ, ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ, ਸਾਡੇ ਪੁੱਤ ਨਜਾਇਜ਼ ਭੰਡੇ ਨਾ ਜਾਣ। ਇਹਦਾ ਗੱਬਾ ਕਰਦੇ ਸੱਚਾਈ ਆ ਤੇ ਗੱਲ ਨਹੀਂ ਕਰਦੀ। ਮੈਂ ਮਰ ਗਿਆ ਜਿੱਦਾਂ ਦਾ ਪਾਣੀ ਪਿਆ ਨੂੰ ਪੁੱਛਣਾ ਕਾਨੂੰ ਦਾਦਾ ਕਿਹੜਾ ਭਾਜੀ, ਮੈਂ ਦੁਖੀ ਆ ਮਗਰ ਨਹੀਂ ਮੇਰਾ ਪੁੱਤ ਜਿੱਥੇ ਟਿਕਾਰਾ ਉੱਥੇ ਟਿਕਾਰਾ ਨਾ। ਇਹ ਕਹਿੰਦਾ ਤੈਨੇ ਮੈਂ ਦੋ ਸਾਲ ਤੁਹਾਡਾ ਕੰਮ ਕੀਤਾ, ਤੈਨੇ ਵੀ ਬੜਾ ਮੁੰਡੇ ਦੇ ਸਾਹਮਣੇ ਕੀਤੀ ਆ, ਯਾਰ ਮੈਂ ਬਚਾਇਆ। ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜ਼ਿੰਦਗੀ ਖਰਾਬ ਕਰਤੀ ਮੇਰਾ ਮੁੰਡੇ ਦੀ।
ਹੁਣ ਜਿਹੜੇ ਨਾਮ ਤੁਸੀਂ ਲੈ ਕੇ ਆਏ, ਸਮਝ ਲਓ
ਮੇਰੇ ਵਾਲਿਆਂ ਨੇ ਜਾਣ ਕੇ ਬੁਲਾਇਆ ਮੈਨੂੰ। ਹੈਂ?
ਭੱਜ ਗਿਆ।
ਨਾ ਮੇਰੇ ਮੁੰਡੇ ਦਾ ਭਾਜੀ ਲਾਤਾ।
ਉਹ ਹੀ ਮੁੰਡਾ ਉਹਨੂੰ ਛੱਡਿਆ।
ਉਹ ਉਤਰੇ ਮੇਰੇ ਜਮਾ ਇਹ ਸਾਰਾ ਤਮਾਸ਼ਾ।
ਉਹਨੂੰ ਹੱਥ ਦੀ ਰੱਖ
ਗੱਲ ਕਰਦਾ।
ਗੋਲੀ ਵਾਲੇ ਦਾ ਕੋਈ
ਇਹ ਤਾਂ ਗੱਲਾਂ ਕਰਦਾ, ਗੱਲ ਕਰਨ ਜੋਗੀਆਂ ਹੈਗੀਆਂ। ਮੈਂ ਤਾਂ ਸੱਚੀ ਆ, ਮੇਰੇ ਮੁੰਡੇ ਨੂੰ ਪੱਟ ਛੱਡਦਾ ਗਲੀ ਚ ਵੇਚਦਾ ਵੇਚਦਾ ਮੇਲਾ ਲਾ ਛੱਡਦਾ ਗਲੀ ਚ। ਦੁਪਹਿਰਾਂ ਦਾ ਮੇਲਾ ਲੱਗਾ ਗਲੀ ਚ, ਮਰਗਾ ਚ ਦੁਪਹਿਰਾਂ ਦਾ ਮੇਲਾ ਲੱਗਾ।
ਫਿਰ ਸਿਨੇ ਸਰਿੰਜ ਸਾਰਾ ਸਮਾਨ ਸਮੇਤ ਫੜਿਆ, ਠੀਕ ਹੈ। ਉਹ ਇੱਥੋਂ ਭੱਜ
ਅਸੀਂ ਇਹ ਰੰਗੇ ਹੱਥੀ ਫੜਿਆ, ਅਸੀਂ ਕਿਹੜੇ ਉਤਰਾ ਫੜਿਆ ਆ ਰੰਗੇ ਹੱਥੀ। ਇਹ ਬਚਾ ਤੁਹਾਡਾ ਹੀ ਮਾਤਾ ਹੋਣਾ ਸਾਰਿਆਂ ਦਾ।
ਜਿਹੜਾ ਬੀਬੀ ਨੇ ਵੀਡੀਓ ਜਿਹੜਾ ਨਾਂ ਲਿਆ ਨਾ, ਇਹ ਤਾਂ ਬੰਦੇ ਚੁਕਾਓ।
ਇਹ ਤੇ ਆਵੇ ਚੈਨਲ ਚੱਲ ਗਿਆ ਤੇ
ਇਹ ਬਾ ਮੇਰੀ ਹੋਰ ਭਾਜੀ ਕੀਤੀਆਂ ਨਾ, ਗੱਲ ਕਰਨ ਜੋਗੀਆਂ ਨਹੀਂ।
ਨਾ ਸੱਚਾਈ ਤੇ ਦੱਸਣੇ ਆ, ਬਿਲਕੁਲ ਨਜਾਇਜ਼ ਬੰਦਾ ਨਹੀਂ ਫਸਾਉਣਾ ਕੋਈ ਵੀ ਨਜਾਇਜ਼
ਕਿਉਂ ਮੇਰਾ ਨਜਾਇਜ਼? ਮੈਂ ਸੱਚੀ ਆ।
ਦੋ ਮਿੰਟ ਮੈਂ ਤੇਰੀ ਗੱਲ ਸੁਣ ਲਓ, ਜਾਂ ਮੈਂ ਵੀਡੀਓ ਦੇ ਵਿੱਚ ਜਾਂ ਮੈਂ ਗਾੜੀ ਕੋਈ ਗੱਲ ਕੀਤੀ ਆ ਨਾ ਬਦੋ ਬਦੀ ਨਾ ਬਕੀ ਜਾਂਦੀ ਮਾਤਾ ਵੀ ਤੇ ਬੁੱਢਾ ਵੀ ਕੀ
ਓਏ ਇਹ ਕੋਈ
ਨਹੀਂ ਨਹੀਂ
ਆਖਿਆ ਨੀ ਨਾ ਕੋਈ ਗੱਲ, ਸੱਤੂ ਨੂੰ ਪੁੱਛ ਲੈ।
ਜਿਹੜਾ ਮੇਰਾ ਪੁੱਤ ਦਾ ਕੋਈ ਗੁਨਾਹ ਨੀ, ਮੈਨੂੰ ਕੋਈ ਲੜ ਮੈਂ ਭਾਜੀ ਨਵਾਜ਼ ਮਾਰੀ, ਮੈਂ ਉੱਥੋਂ ਆ ਗਈ ਚੁੱਪ ਕਰਕੇ। ਜਿਹੜੀਆਂ ਵੀਡੀਓ ਤੇ ਗੱਲ ਗੱਲਾਂ ਕਰਦੇ, ਗੱਲ ਕਰ
ਆਹ ਤੇ ਫਿਰ ਉਹਨਾਂ ਨੂੰ ਉਹਨੂੰ ਆਂਦੀ, ਸਾਨੂੰ ਗੱਲ ਆਂਦੀ ਆ।
ਮੇਰਾ ਪੁੱਤ ਨੇ ਦਿਲ ਭਰ ਭਰ ਵੇਖਣੀ, ਮੇਰਾ ਪੁੱਤ ਤੇ ਨਜਾਇਜ਼ ਭੰਡਿਆ ਗਲੀ ਚ ਹੈ। ਲਾਤਾਂ ਦੀ ਵੀਰ, ਲਾਤਾਂ ਦੀ ਉਹ ਲੱਤ ਨਾਲ ਬਣਾ।
ਆਹੋ।